ਹਾਂਜੀ ਵੀਰੋ, ਟਰੈਕਟਰ ਮੇਲਾ YouTube channel 'ਚ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਲਾਲ ਰੰਗ ਦੇ ਬਟਨ ਨੂੰ ਦੱਬ ਕੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਹੀ ਬੈਲ ਆਈਕਨ ਨੂੰ ਦਬਾ ਕੇ ਆਲ ਤੇ ਸੈੱਟ ਕਰ ਲਿਓ, ਤਾਂ ਕਿ ਸਾਡੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਸਕੇ। ਤੇ ਨਾਲ ਹੀ ਆ ਸਾਡਾ WhatsApp number ਹੈ ਜੀ 9877988446। ਇਹਦੇ ਉੱਤੇ ਤੁਸੀਂ ਆਪਣੀ ਮਸ਼ੀਨਰੀ, ਪਲਾਟ, ਕੋਠੀਆਂ, ਜ਼ਮੀਨ ਦੀ 5 ਤੋਂ 7 ਫੋਟੋਆਂ ਜਾਂ 1 ਮਿੰਟ ਦੀ ਵੀਡੀਓ ਬਣਾ ਕੇ ਸਾਡੇ WhatsApp number ਤੇ ਸਾਰੀ ਜਾਣਕਾਰੀ ਦੇ ਕੇ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਅਸੀਂ ਆਪਣੇ ਚੈਨਲ ਤੇ ਲਗਾ ਦਿਆਂਗੇ ਜੀ।
ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਅੱਜ ਅਸੀਂ ਲੈ ਕੇ ਆਏ ਹਾਂ ਗੁਰੂ ਨਾਨਕ 985 ਕੰਬਾਈਨ ਵਿਕਾਊ ਆ, 2008 ਮਾਡਲ, ਏਰੀਆ ਨਕੋਦਰ, 75% ਟਾਇਰਾਂ ਦੀ ਕੰਡੀਸ਼ਨ, RC 2010 ਦੀ, 7,70,000 ਰੇਟ, 9501435795 ਇਸ ਨੰਬਰ ਤੇ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, matar bijai maseen ਵਿਕਾਊ, ਰੇਟ 21,000, ਏਰੀਆ ਤਰਨਤਾਰਨ, 2013 ਮਾਡਲ ਹੈ, 98764 06380, 98764 06380 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਸ਼ੀਨ ਨੂੰ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਫੋਰਡ 3600 tractor ਵਿਕਾਊ ਆ, ਮਾਡਲ 1996, ਏਰੀਆ ਕੋਟਕਪੂਰਾ, ਰੇਟ 1,50,000 ਡਿਮਾਂਡ ਹੈ, 99144 59443 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, swaraj 855 tractor ਵਿਕਾਊ ਆ, 2008 ਮਾਡਲ ਹੈ, ਰੇਟ 3,20,000, 65% ਟਾਇਰਾਂ ਦੀ ਕੰਡੀਸ਼ਨ, ਏਰੀਆ ਫਤਿਹਗੜ੍ਹ ਸਾਹਿਬ, 94645 31424 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਅੱਗੇ sonalika 750 tractor ਵਿਕਾਊ ਆ, 2014 ਮਾਡਲ ਹੈ, ਰੇਟ 4 ਲੱਖ, ਏਰੀਆ ਸਰਹੰਦ ਪਹਿਲੇ ਨਾਂ 98149 61325 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ, ਨੀਲੀ ਰਾਵੀ ਦੀ ਮੱਝ ਵਿਕਾਊ, ਦੁੱਧ 8 ਲੀਟਰ, ਇੱਕ ਹਫ਼ਤੇ ਦੀ ਗੱਭਣ, ਰੇਟ 50,000, ਏਰੀਆ ਜੀ ਪਿੰਡ ਦਿਆਲਗੜ੍ਹ ਸੰਗਰੂਰ, 99144 30212 ਇਸ ਨੰਬਰ ਤੇ ਫੋਨ ਕਰਕੇ ਮੱਝ ਨੂੰ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਮੋਹਰਾ ਨਸਲ ਦੀ ਮੱਝ ਵਿਕਾਊ ਆ, 15 ਲੀਟਰ ਦੁੱਧ ਦਿੱਤਾ, ਏਰੀਆ ਜੀ ਪਿੰਡ ਸਾਮਸਲੀਪੁਰ ਕੁਰੂਕਸ਼ੇਤਰ, 95,000 ਡਿਮਾਂਡ, 8607202890। ਅੱਗੇ ਗੱਲ ਕਰਦੇ ਹਾਂ, ਤੀਜੇ ਸੂਏ ਸੂਣ ਵਾਲੀ ਮੱਝ ਵਿਕਾਊ, ਰੇਟ 80,000, ਏਰੀਆ ਰਾਏਕੋਟ ਲੁਧਿਆਣਾ, 81959 50622 ਇਸ ਨੰਬਰ ਤੇ ਫੋਨ ਕਰਕੇ ਮੱਝ ਨੂੰ ਖਰੀਦ ਸਕਦੇ ਹੋ। ਅੱਗੇ ਸੋਨਾਲੀਕਾ ਸਿਕੰਦਰ tractor ਵਿਕਾਊ, 2018 ਮਾਡਲ ਹੈ, ਟਾਇਰ 90%, 5,70,000 ਰੇਟ ਹੈ, ਤਿੰਨ ਸਿਲੰਡਰ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, 94638 56 ਪੂਰਾ 900 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ, HMT 911 tractor ਵਿਕਾਊ ਆ, ਮਾਡਲ 1995, ਅਗਲੇ ਟਾਇਰ ਨਵੇਂ, ਪਿਛਲੇ 40%, ਰੇਟ 2 ਲੱਖ, 99150 92280 ਇਸ ਨੰਬਰ ਤੇ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ, ਪੰਜ ਪਲਟੇ ਹਲ ਵਿਕਾਊ ਆ, ਮਾਡਲ 2020, 22,000 ਰੇਟ, ਏਰੀਆ ਗੁਰਦਾਸਪੁਰ, 98720 93639, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ। ਅੱਗੇ ਹੈ ਜੀ ਇੰਡੋ ਫਾਰਮ 3040 ਟਰੈਕਟਰ ਵਿਕਾਊ ਹੈ, ਮਾਡਲ 22/6/2021, 50ਘੰਟੇ ਚੱਲੇ, ਏਰੀਆ ਗੁਰਦਾਸਪੁਰ, 73472 26671, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਬੁਲਟ ਵਿਕਾਊ ਹੈ, 2015 ਮਾਡਲ ਹੈ, ਏਰੀਆ ਜੀ ਪਿੰਡ ਟਿਵਾਣਾ ਪਟਿਆਲਾ, 99140 91327, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬੁਲਟ ਨੂੰ ਖਰੀਦ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਅੱਗੇ ਹੈ ਜੀ ਮੱਝ ਵਿਕਾਊ, ਰੇਟ 80,000, ਦੁੱਧ 11 ਲੀਟਰ, 97819 91443, ਇਸ ਨੰਬਰ ਤੇ ਫੋਨ ਕਰਕੇ ਮੱਝ ਹੈ ਜਿਹੜੀ ਰੇਟ 80,000 ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, swift ਗੱਡੀ ਵਿਕਾਊ ਹੈ, 2007 ਮਾਡਲ ਹੈ, ਡੀਜ਼ਲ ਗੱਡੀ, ਚਿੱਪ ਵਾਲੀ ਕਾਪੀ, ਰੀਪੇਂਟ, ਰੇਟ 1,25,000, ਏਰੀਆ ਤਰਨਤਾਰਨ, 88722 03743, ਇਸ ਨੰਬਰ ਤੇ ਫੋਨ ਕਰਕੇ swift ਗੱਡੀ ਨੂੰ ਖਰੀਦ ਸਕਦੇ। ਅੱਗੇ ਗੱਲ ਕਰਦੇ ਹਾਂ ਜੀ, ਕੋਠੀ ਵਿਕਾਊ ਪੂਰੀ ਟੌਪ ਦੀ, ਏਰੀਆ ਬਲਾਚੌਰ ਨਵਾਂ ਸ਼ਹਿਰ, 84378 91954, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕੋਠੀ ਨੂੰ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਵੀਡੀਓ ਫੋਟੋਆਂ ਦੇ ਨਾਲ ਆਧਾਰ ਕਾਰਡ ਦੀ ਫੋਟੋ ਭੇਜ ਕੇ ਤੁਸੀਂ ਆਪਣੀ ਕਿਸੇ ਵੀ ਤਰ੍ਹਾਂ ਦੀ ਐਡ ਸਾਡੇ ਚੈਨਲ ਤੇ ਕਰਵਾ ਸਕਦੇ ਹੋ। ਪ੍ਰੋਪਰ ਜਾਣਕਾਰੀ ਭੇਜਿਆ ਕਰੋ ਜੀ, ਤਾਂ ਕਿ ਐਡ ਲਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ ਤੇ ਤੁਹਾਡੀ ਹਰ ਇੱਕ ਚੀਜ਼ ਛੇਤੀ ਸੇਲ ਹੋ ਸਕੇ। ਤੇ ਵੱਧ ਤੋਂ ਵੱਧ ਐਡਾਂ ਭੇਜਿਆ ਕਰੋ ਤਾਂ ਕਿ ਤੁਸੀਂ ਆਸਾਨੀ ਦੇ ਨਾਲ ਘਰ ਬੈਠੇ ਜ਼ਮੀਨ, ਪਲਾਟ, ਪਸ਼ੂ ਜਾਂ ਕੋਈ ਵੀ ਚੀਜ਼ ਵੇਚ ਤੇ ਖਰੀਦ ਸਕੋ। ਤੇ ਇੱਕ ਹੋਰ ਕਿਸਾਨ ਵੀਰਾਂ ਨੂੰ ਬੇਨਤੀ ਹੈ, ਐਡ ਸੋਚ ਸਮਝ ਕੇ ਭੇਜਿਆ ਕਰੋ ਜੀ। ਕਈ ਵਾਰੀ ਮਜ਼ਾਕ 'ਚ ਭੇਜ ਦਿੰਦੇ ਵੀਰ, ਸੋ ਵੀਰਾਂ ਨੂੰ ਬੇਨਤੀ, ਜੇਕਰ ਅਸੀਂ ਇੱਕ ਵਾਰ ਐਡ ਲਾ ਦਿੱਤੀ ਤਾਂ ਦੁਬਾਰੇ ਡਿਲੀਟ ਨਹੀਂ ਕੀਤੀ ਜਾਊਗੀ। ਘਰ ਪਰਿਵਾਰ ਦੇ ਵਿੱਚ ਸਲਾਹ ਕਰਕੇ ਫਿਰ ਐਡ ਭੇਜਿਆ ਕਰੋ ਜੀ। ਅੱਗੇ ਗੱਲ ਕਰਦੇ ਹਾਂ ਜੀ, IFB company ਦਾ ਮਾਈਕ੍ਰੋਵੇਵ ਵਿਕਾਊ ਹੈ ਜੀ, 8 ਮਹੀਨਿਆਂ ਦੀ ਗਾਰੰਟੀ ਬਾਕੀ, ਏਰੀਆ ਕਾਲਿਆਂ ਵਾਲੀ। ਇੱਕ ਹੈਡ ਕੰਪਨੀ ਦਾ ਫਰਿੱਜ ਵਿਕਾਊ, ਰੇਟ 15,000, 79880 62436, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਅੱਗੇ ਪਿਓਰ HF ਗਾਂ ਵਿਕਾਊ ਹੈ, ਤੀਜੇ ਸੂਏ ਸੂਣ ਵਾਲੀ ਹੈ, ਪਿਛਲੇ ਸੂਏ 22 ਲੀਟਰ ਦੁੱਧ ਦਿੱਤਾ ਸੀ, ਰੇਟ 60,000, ਏਰੀਆ ਜਗਰਾਉਂ, 9855509540, 9855509540, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ। ਅੱਗੇ HMT 911 tractor ਵਿਕਾਊ 1,90,000 ਚ, 94170 95245, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ, fiber hood ਛਤਰੀ ਵਿਕਾਊ, ਏਰੀਆ ਬਾਲਿਆਂ ਵਾਲੀ ਬਠਿੰਡਾ, ਰੇਟ 20,000, 99686 09223, ਇਸ ਨੰਬਰ ਤੇ ਫੋਨ ਕਰਕੇ ਤੁਸੀਂ fiber hood ਛਤਰੀ ਖਰੀਦ ਸਕਦੇ ਹੋ।
ਅੱਗੇ ਗੱਲ ਕਰਦੇ ਹਾਂ, new Holland 3630 special edition tractor ਵਿਕਾਊ ਹੈ ਜੀ। 2016 ਮਾਡਲ ਹੈ, 1592 ਘੰਟੇ ਚੱਲਿਆ ਜੀ। ਰੇਟ 5,60,000, ਏਰੀਆ ਪਟਿਆਲਾ, 87280 71000, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ।
ਜੇ ਕਿਸੇ ਕੋਲ ਰੀਪਰ ਪਿਆ ਹੋਵੇ ਫਾਨੇ ਵੱਢਣ ਵਾਲਾ ਬਾਈ, ਆਪਾਂ ਨੇ ਲੈਣਾ, ਨੰਬਰ ਐਡ ਕਰਦੇ ਆ ਆਪਣਾ, ਚੰਗਾ। ਲਹਿਰਾ ਗਾਗਾ, ਸੰਗਰੂਰ ਜ਼ਿਲ੍ਹਾ ਵੀਰੇ ਆਪਣਾ।